ਠੀਕ ਹੈ,
ਸਤਿਗੁਰੂ
ਬਸ
ਸੰਤ ਇੱਕ ਸੌ ਅੱਠ ਨਿਰੰਜਨ ਦਾਸ ਜੀ ਸੱਚਖੰਡ ਬੱਲਾਂ
ਬਹਿ ਜਾ ਸਾਰੇ, ਬਹਿ ਜਾ ਹੁਣ ਤੇ ਬੰਦੇ ਜ਼ਿਆਦਾ ਬਹਿ ਜਾ।
ਸੱਚੇ ਪਾਤਸ਼ਾਹ ਸੰਤਾਂ ਦਾ ਆਸ਼ੀਰਵਾਦ ਲੈਣ ਪਹੁੰਚ ਚੁੱਕੇ
ਕੱਢਿਆ ਪਰ ਅੱਛਾ ਫੁੱਲ ਥੱਲੇ ਛੁੱਟੇ ਭਾਈ ਆ।
ਔਰ ਹਮੇਸ਼ਾ ਉਹਨਾਂ ਦਾ ਸਵਾਗਤ ਕਰਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਾਓ ਥੱਲੇ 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 ਥੱਲੇ।
ਗੁਰੂ ਰਵਿਦਾਸ ਸ਼ਕਤੀ, ਸ੍ਰੀ ਗੁਰੂ ਰਵਿਦਾਸ ਸ਼ਕਤੀ, ਜੈ ਬੋਲੇ ਸੋ ਨਿਰਭੈ।
ਓਏ ਪਹਿਲਾਂ ਪੇਮੈਂਟ ਕਟਾ ਲਓ ਓਏ। ਪਿੱਛੇ ਹੋ ਜਾ ਬਈ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਪਿੱਛੇ ਹੋ ਜਾ ਭਾਈ, ਨਾਲ ਨਾਲ ਪਿੱਛੇ ਪਿੱਛੇ ਹੋ ਜਾ।
ਸੰਤਾਂ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਸੱਚਖੰਡ ਬੱਲਾਂ, ਬਹੁਤ ਹੀ ਭਾਗਾਂ ਵਾਲਾ ਮੌਕਾ।
ਜਸਵੀਰ
ਇਸ ਮੌਕੇ ਦਾ ਆਪਾਂ ਸਾਰ ਲਾਹਾ ਲੈਣਾ ਚਾਹੀਦਾ ਹੈ। ਸ਼੍ਰੀ ਰਵਿਦਾਸ ਸ਼ਕਤੀ
ਅਮਰ ਰਹੇ।
ਜੋ ਬੋਲੇ ਸੋ ਨਿਰਭੈ।
ਉਧਰ ਦੀ ਉਧਰ ਉਧਰ ਉਧਰ
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਿੱਛੇ ਜੋ, ਪਿੱਛੇ ਜੋ, ਮਾੜਾ ਜਿਹਾ ਪਿੱਛੇ ਤੋਂ। ਰੁਕ ਜਾ, ਰੁਕ ਜਾ, ਰੁਕ ਜਾ।
ਮਹਾਰਾਜ ਵਧਾਈਆਂ ਜੀ, ਵਧਾਈਆਂ, ਮੁਬਾਰਕਾਂ ਤੁਹਾਨੂੰ ਭਾਜੀ। ਬਸ ਬਸ।
ਮਰ ਜਾਣਾ, ਮਰ ਜਾਣਾ ਭਾਈ, ਆਓ।
ਭਾਜੀ ਆ ਜਾਓ। ਭਾਜੀ ਉਹਨਾਂ ਨੂੰ ਜਾਣ ਦੋ।
ਹੁਣ ਆਹ ਹੁਣ ਕੰਮ ਠੀਕ ਆ ਲੈ।
ਦੇਖੋ ਮਹਾਰਾਜ ਜੀ, ਮਾਰਾ ਫੰਡ ਕਾ ਮਾਰਾ ਦੇਖੋ ਤਿੰਨ ਤਿੰਨ ਵਜੇ ਲੱਗਾ
ਨਹੀਂ ਆ ਵਧੀਆ ਉਦਣ ਉਦਣ ਸੀ ਉਦਣ ਮਜਬੂਰ ਸੀਗਾ। ਮਿੰਦਰ ਟਰਾਈ ਕੀਤੀ ਲੱਗਦੀ ਪਹਿਲਾਂ।
ਕੀਤੀ ਕੀਤੀ ਜੀ, ਕੀਤੀ ਵੇਲੇ ਟਰਾਈ ਕਰਕੇ ਦਿੱਤਾ। ਵੀ ਕਿ ਲਾ ਨੂੰ ਦਸ ਮਿੰਟ ਹੁਣ ਇੱਥੇ ਨਾ ਦਸ ਮਿੰਟ ਘੁਮਾ ਦੇ। ਤੂੰ ਜਾ ਫਿਰ ਉਧਰ, ਇੱਧਰ ਹੀ ਖੜਾ, ਚੱਲ ਉਧਰ।
ਨੰਗਿਓ।
ਭਾਈ ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ। ਜੈ ਗੁਰਦੇਵ ਭਾਜੀ, ਜੈ ਗੁਰਦੇਵ।
ਹਾਂਜੀ, ਬਾਬਾ ਕਿੱਦਾਂ?
ਭਾਈ ਉੱਪਰ ਉੱਪਰ ਦੇਖਿਆ, ਥੱਲੇ ਧਿਆਨ ਨਹੀਂ ਮਾਰਦੇ।
ਨਹੀਂ, ਮੈਂ ਉਹ ਮੁੰਡਾ ਨਾ ਮੇਰੇ ਪਿੰਡ ਦਾ ਇੱਕ ਮਿਲਿਆ ਮੈਨੂੰ, ਉਹ ਮੈਨੂੰ ਕਿੱਥੇ ਦੇਖਦਾ ਮੈਨੂੰ ਕਿੱਦਾਂ ਠੀਕ ਠਾਕ।
ਅੱਛਾ ਬਹਿ ਜਾਓ ਭਾਈ, ਬਹਿ ਜਾਓ ਜੀ, ਬਹਿ ਜਾਓ, ਸ਼ਾਂਤ ਬਹਿ ਜਾਓ ਜੀ, ਬਹਿ ਜਾਓ।
ਬਹੁਤ ਹੀ ਭਾਗਾਂ ਵਾਲਾ ਦਿਨ, ਬਹੁਤ ਹੀ ਭਾਗਾਂ ਵਾਲੀ ਸੰਗਤ
ਭਾਜੀ ਬਹਿ ਜਾਓ, ਬਹਿ ਜਾਓ।
ਜਿਨ੍ਹਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਧੰਨ ਧੰਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਸੱਚਖੰਡ ਪੰਨਾ ਸੰਗਤਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਪਹੁੰਚੇ ਨੇ।
ਓਏ ਆਪਣਾ ਲਾਈਵ ਵਾਲਾ ਕਿੱਥੇ ਆ?
ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ, ਥੋੜ੍ਹਾ ਜਿਹਾ ਸਟੇਜ ਤੋਂ ਥੋੜ੍ਹਾ ਅੱਗੇ ਲਾਗੇ ਨੂੰ ਆ ਜਾਓ, ਕਿਉਂਕਿ ਕਾਫੀ ਜਗ੍ਹਾ ਹੈ ਅੱਗੇ।
ਭਾਜੀ ਅੱਗੇ ਨੂੰ ਜਾਓ, ਅੱਗੇ ਨੂੰ।
ਭਾਜੀ ਵੀਰੋ ਆ ਜਾਓ।
ਭਾਜੀ ਬਹਿ ਜਾਓ, ਭਾਜੀ ਬਹਿ ਜਾਓ, ਸਾਰੇ ਬਹਿ ਜਾਓ ਯਾਰ, ਆ ਜਾਓ, ਬਹਿ ਜਾਓ, ਬਹਿ ਜਾਓ। ਬਸ ਬਸ ਬਸ, ਜ਼ਿਆਦਾ ਵੀ ਨਾ ਕਰੋ ਲਾਗੇ।
ਓ ਬੰਜਾਰੋ ਰਾਮ ਕੋ ਮੇਰਾ ਭਾਂਡਾ ਲਾਦਿਆ।
ਥੋੜੀ ਟਾਈਟ ਕਰੋ, ਥੋੜੀ ਟਾਈਟ। ਸਿਕਿਉਰਿਟੀ ਅਫਸਰ ਕਿੱਥੇ ਆ ਆਪਣਾ? ਥੋੜੀ ਟਾਈਟ ਕਰੋ, ਥੋੜੀ ਟਾਈਟ। ਸਿਕਿਉਰਿਟੀ ਅਫਸਰ ਕਿੱਥੇ ਆ ਆਪਣਾ? ਸਿਕਿਉਰਿਟੀ ਅਫਸਰ
ਹਮ ਅਬ ਘਟ ਡੂੰਗਰ ਗਨਾ ਇਕ ਨਿਰਗੁਣ ਬੈਲ ਰਮਾ।
ਆ ਜਾ। ਉੱਠ ਉੱਠ ਉੱਠ, ਆ ਜਾ।
ਘਟ ਅਬ ਘਟ ਡੂੰਗਰ ਗਨਾ ਇਕ ਨਿਰਗੁਣ ਬੈਲ ਰਮਾ।
ਪੈਗ ਲਵਾਵਾਂ?
ਰਮਈਐ ਸਿਉ ਇਕ ਬੇਨਤੀ ਮੇਰੀ ਪੂੰਜੀ ਰਾਖ ਮਰਾ। ਰਮਈਐ ਸਿਉ ਇਕ ਬੇਨਤੀ ਮੇਰੀ ਪੂੰਜੀ ਰਾਖ ਮਰਾ। ਮੇਰੀ ਪੂੰਜੀ ਰਾਖ ਮਰਾ।
ਚਲ ਐਂਡ ਕਰ ਦਈਏ।
ਓ ਬੰਜਾਰੋ ਰਾਮ ਕੋ ਮੇਰਾ ਭਾਂਡਾ ਲਾਦਿਆ ਜਾਏ। ਓ ਬੰਜਾਰੋ
ਫੜੀ
ਮੇਰਾ ਭਾਂਡਾ ਲਾਦਿਆ ਜਾਏ। ਓ ਬੰਜਾਰੋ ਰਾਮ ਕੋ ਮੇਰਾ ਭਾਂਡਾ ਲਾਦਿਆ ਜਾਏ। ਓ ਬੰਜਾਰੋ ਰਾਮ ਕੋ ਮੇਰਾ ਭਾਂਡਾ ਲਾਦਿਆ ਜਾਏ।
ਆ ਜਾ, ਪੰਦਰਾਂ ਮਿੰਟ ਚਲਾ ਨਹੀਂ ਜਰਾ ਲਾ ਕੇ ਰੱਖ ਯਾਰ। ਹੂੰ ਇੱਕ ਫੋਟੋਗ੍ਰਾਫ ਚਾਹੀਦਾ ਮੈਨੂੰ।
ਸਹਿਜ ਕਰੋ ਵਪਾਰ। ਓ ਬੰਜਾਰੋ ਰਾਮ ਕੋ ਸਹਿਜ ਕਰੋ ਵਪਾਰ। ਮੈਂ ਰਾਮ ਨਾਮ ਧਨ ਲਾਤਿਆ ਬਿਖਲਾਦੀ ਸੰਸਾਰ। ਰਾਮ ਨਾਮ ਧਨ ਲਾਤਿਆ ਬਿਖਲਾਦੀ ਸੰਸਾਰ।
ਚੜ ਜਾਓ। ਚਲੋ ਜੀ, ਚਲੋ ਚਲੋ, ਹੋ ਜਾਓ, ਹੋ ਜਾਓ।
ਬਿਖਲਾਦੀ ਸੰਸਾਰ।
ਕੋ ਬਨਜਾਰੋ ਰਾਮ ਕੋ ਮੇਰਾ ਕਾਂਡਾ ਲੱਦਿਆ ਜਾਏ। ਕੋ ਬਨਜਾਰੋ ਰਾਮ ਕੋ ਮੇਰਾ ਕਾਂਡਾ ਲੱਦਿਆ ਜਾਏ।
ਉਹ ਯਾਰ ਸਟੈਂਡ ਲੈਣਾ ਯਾਰ, ਸਟੈਂਡ ਲੈਂਦਾ ਸਟੈਂਡ। ਉਹ ਲਾਈਵ ਵਾਲਾ ਮੁੰਡਾ।